ਓਹੋ, ਭੈਣ ਨੂੰ ਫੋਨ ਲਾਵਾਂ ਪਹਿਲਾਂ, ਉਹਦੇ ਨਾਲ ਕਰਦੀ ਆ ਗੱਲ। ਗਿਆ ਤਾਂ ਮਿਲਣ ਉਹਨੂੰ, ਲੈ ਮੈਂ ਤਾਂ ਸੰਧਾਰੇ ਭੇਜੀ ਜਾਂਦੀ ਹਾਂ ਭੈਣ ਦੇ ਵੀ, ਤੇ ਹੋਰ ਹੀ ਉੱਥੋਂ ਉਹਨੂੰ ਪੁੱਤੀਆਂ ਪੜਾ ਕੇ ਤੋਰਤਾ। ਕਰਦੀ ਆ ਗੱਲ ਉਹਦੇ ਨਾਲ।
ਹੈਲੋ।
ਹੈਲੋ।
ਹਾਂ, ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਭੈਣ ਜੀ?
ਠੀਕ ਆ, ਵਧੀਆ। ਹੋਰ ਠੀਕ ਆ ਜਵਾਕ ਜੱਲੇ?
ਹਾਂਜੀ ਹਾਂਜੀ, ਠੀਕ ਹੈ, ਤੁਸੀਂ ਦੱਸੋ?
ਠੀਕ ਆ, ਵਧੀਆ।
ਹੋਰ ਠੀਕ ਹੈ ਪਰਿਵਾਰ?
ਸਾਰਾ ਵਧੀਆ।
ਪਹੁੰਚ ਗਿਆ ਸੀ ਸੰਧਾਰਾ?
ਹਾਂ, ਸੰਧਾਰਾ ਤਾਂ ਪਹੁੰਚ ਗਏ ਸੀ।
ਅੱਛਾ, ਤੇ ਮੈਂ ਤਾਂ ਤੁਹਾਡੇ ਨਾਲ ਇਹ ਜਿਹੀ ਗੱਲ ਕਰਦੀ ਸੀ, ਮੈਂ ਕਿਹਾ ਤੁਸੀਂ ਕੀ ਕਹਿ ਤਾ ਤੁਹਾਡੇ ਬਾਈ ਨੂੰ?
ਮੈਂ ਤਾਂ ਉਹਨੂੰ ਕੁਛ ਨੀ ਆਖਿਆ, ਮੈਂ ਤਾਂ ਉਹਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਬਾਈ ਵੀ ਮੈਨੂੰ ਤਾਂ ਭਾਵੇਂ ਸੰਧਾਰਾ ਨਾ ਦੇ ਕੇ ਜਾਇਆ ਕਰੋ, ਵੀ ਮੈਂ ਤਾਂ ਜਵਾਕਾਂ ਜੱਲਿਆਂ ਵਾਲੀ ਹੋ ਗਈ, ਹੁਣ ਕੀ ਆ ਮੈਨੂੰ ਸੰਧਾਰੇ ਨੂੰ, ਵੀ ਤੁਸੀਂ ਕੁੜੀ ਕੋਲੇ ਟਾਈਮ ਸਿਰ ਵਗ ਜਾਇਆ ਕਰੋ, ਵੀ ਉਹ ਵਾਲਾ ਹੁੱਸੂ ਹੁੱਸੂ ਕਰਦੀ ਹੈ।
ਹੂੰ। ਹੂੰ। ਨਹੀਂ, ਉਹਦੇ ਕੋਲੇ ਤਾਂ ਭੈਣ ਜੀ ਦੇਖੋ ਜਾਣਾ ਹੀ ਸੀਗਾ, ਫਿਰ ਇੱਕ ਤਾਂ ਗਾਂ ਸੂਣ ਵਾਲੀ ਸੀ ਘਰੇ, ਤਾਂ ਕਰਕੇ ਨਹੀਂ ਸਾਥੋਂ ਜਾਇਆ ਗਿਆ।
ਹੂੰ।
ਤੇ ਵੀ ਹੁਣ ਗਾਂ ਸੂਪੀ ਅੱਜ, ਤੇ ਚੱਲ ਆਏ ਹੁਣ ਸਮਝੂਗੀ ਦੋ ਦਿਨਾਂ ਚ, ਤੇ ਦੋ ਦਿਨ ਬਾਅਦ ਚ ਜਾਇਆ ਮੈਂ। ਉਹ ਤਾਂ ਆ ਕੇ ਮੇਰੇ ਨਾਲ ਇੰਨਾ ਕਲੇਸ਼ ਕਰਿਆ ਉਹਨੇ ਤਾਂ, ਆਏ ਆ ਫਲਾਨਾ, ਤੂੰ ਕੁੜੀ ਕੋਲੇ ਨਹੀਂ ਜਾਂਦੀ, ਤੂੰ ਆਏ ਨਹੀਂ ਕਰਦੀ, ਤੈਨੂੰ ਆਪਦਾ ਮੁੰਡਾ ਪਿਆਰਾ ਹੈ, ਮੇਰੀ ਧੀ ਤੂੰ ਬਗਾਨੀ ਕਰਤੀ।
ਹੂੰ।
ਵੀ ਦੇਖੋ ਜੇ ਮੈਂ ਬਗਾਨੀ ਕਰਨੀ ਹੁੰਦੀ ਭੈਣ ਜੀ, ਫਿਰ ਮੈਂ ਸੰਧਾਰਾ ਦੇਣ ਹੀ ਨਹੀਂ ਦਿੰਦੀ ਸੀ, ਮੈਂ ਰੋਕਦੀ ਉਹਨੂੰ।
ਨਹੀਂ, ਮੇਰੀ ਗੱਲ ਸੁਣ, ਮੈਂ ਉਹਦੇ ਤੇਰੇ ਕੋਲੇ ਆਈ ਸੀ ਨਾ, ਤੂੰ ਮੈਨੂੰ ਇਹੀ ਗੱਲ ਆਖੀ ਵੀ ਮੈਂ ਸਵੇਰੇ ਜਾਊਂਗੀ।
ਹੂੰ। ਹੂੰ।
ਤੁਸੀਂ ਫਿਰ 2-3 ਦਿਨ ਗਏ ਨੀ। ਉਦੋਂ ਬਾਅਦ ਮੈਨੂੰ ਮਨਿੰਦਰ ਦਾ ਫੋਨ ਆਇਆ, ਕਹਿੰਦੀ ਮੰਮੀ ਵੀ ਹਰਪ੍ਰੀਤ ਬਾਹਰ ਰੋਈ ਜਾਂਦੀ ਹੈ ਵੀ ਯਾਦ ਕਰ ਕਰ, ਤੇ ਵੀ ਤੂੰ ਫੋਨ ਨੀ ਕਰਿਆ ਮਾਮੀ ਨੂੰ।
ਹੂੰ।
ਮੈਂ ਕਿਹਾ ਪੁੱਤ ਮੈਂ ਤਾਂ ਜਾ ਕੇ ਆਈ ਸੀ ਮਾਮੀ ਕੋਲੇ, ਜਾਂਦੀ ਮੈਂ ਕਿਹਾ ਮੈਂ ਹੋ ਗਈ ਸੀ।
ਹੂੰ।
ਤੇ ਮੈਂ ਕਿਹਾ ਵੀ ਤੇਰੀ ਮਾਮੀ ਆਈ ਨੀ? ਉਹ ਕਹਿੰਦੀ ਵੀ ਆਈ ਨੀ। ਫਿਰ ਮੈਂ ਇਹਨੇ ਬਾਈ ਆ ਗਿਆ ਸੰਧਾਰਾ ਲੈ ਕੇ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਗਏ ਨੀ, ਮੈਂ ਕਿਹਾ ਵੀ ਮੈਨੂੰ ਭਾਬੀ ਕਹਿੰਦੀ ਸੀ ਵੀ ਅਸੀਂ ਜਾਵਾਂਗੇ ਸਵੇਰੇ।
ਫਿਰ ਭੈਣ ਹੂੰ। ਹਾਂ।
ਤੇ ਤਾਂ ਕਰਕੇ ਫਿਰ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਜਾਣਾ ਸੀਗਾ, ਮੈਂ ਕਿਹਾ ਵੀ ਹਰਪ੍ਰੀਤ ਬਿਮਾਰ ਹੋਈ ਪਈ ਆ, ਮੈਂ ਕਿਹਾ ਉਹਨੂੰ ਬੁਖਾਰ ਚੜ ਗਿਆ, ਮੈਂ ਕਿਹਾ ਰੋਣੋਂ ਨੀ ਹਟਦੀ ਉਹ।
ਨਾ ਜਾਵਾਂਗੇ ਭੈਣ ਜੀ, ਇੱਕ ਤਾਂ ਫਿਰ ਤੁਹਾਨੂੰ ਦੱਸੀ ਨੇ ਵੀ ਗਾਂ ਸੂਣ ਵਾਲੀ ਸੀ, ਕੁਛ ਝੋਨੇ 'ਚ ਹੁਣ ਕੱਖ ਵਾਲੇ ਹੋ ਪਏ, ਦਿਹਾੜਗੇ ਦੂੜਗੇ ਰੋਜ਼ ਜਾਂਦੇ ਆ, ਫਿਰ ਦਿਨੇ ਚਾਹ ਪਾਣੀ ਲੈਣ ਘਰੇ ਆ ਜਾਂਦੇ ਸੀਗੇ, ਆਈ ਨਹੀਂ ਸਾਡਾ ਟਾਈਮ ਲੱਗਿਆ।
ਉਹ ਚੱਲ ਵਿੱਚ ਦੀ ਟਾਈਮ ਕੱਢ ਕੇ ਨਾ ਭਾਵੇਂ 2 ਘੰਟੇ ਹੀ ਜਾ ਆਓ, ਇੰਨੇ ਨਾਲ ਜਵਾਕ ਨੂੰ ਆਏ ਹੋ ਜਾਂਦਾ ਵੀ ਚੱਲ ਮੇਰਾ ਮਾਂ ਪਿਓ ਆ ਗਿਆ। ਨਾਲੇ ਜੇ ਤਾਂ ਹੁਣ ਤੂੰ ਸਕੀ ਮਾਂ ਹੋਵੇਂ ਤਾਂ ਭਾਵੇਂ ਲੇਟ ਹੋ ਜੇ ਤਾਂ ਵੀ ਕੋਈ ਨੀ। ਹੁਣ ਉਹਦੇ ਚਿੱਤ ਚ ਆਈ ਜਾਂਦੀ ਆ ਵੀ ਕਹਿੰਦੀ ਮੇਰੀ ਮਾਂ ਆਉਂਦੀ ਨੀ, ਕਹਿੰਦੀ ਮੇਰੇ ਪਿਓ ਨੂੰ ਨੀ ਆਉਣ ਦਿੰਦੀ। ਇਹ ਗੱਲਾਂ ਦਾ ਹੋ ਜਾਂਦਾ ਜਵਾਕ ਨੂੰ।
ਨਾ। ਨਹੀਂ ਭੈਣ ਜੀ, ਜਾਊਂਗੀ ਮੈਂ, ਜੇ ਮੇਰਾ ਅੱਜ ਲੋਟ ਆ ਗਿਆ ਤਾਂ ਅੱਜ ਹੀ ਵਗ ਜੂੰਗੀ, ਮੁੰਡੇ ਨੂੰ ਆ ਜਾਂਦੇ ਸਕੂਲੋਂ, ਨਹੀਂ ਸਵੇਰੇ ਪੱਕਾ ਜਾ ਕੇ ਆਊਂਗੀ। ਤੇ ਫਿਰ ਇਹ ਤਾਂ ਐਵੇਂ ਮਾੜੀ ਜੀ ਗੱਲ ਤੇ ਤੁਹਾਨੂੰ ਪਤਾ ਹੀ ਹੈ ਇਹਦੇ ਸੁਭਾਅ ਦਾ, ਫਿਰ ਮਾੜੀ ਜੀ ਗੱਲ ਪਿੱਛੇ ਹੀ ਇੰਨਾ ਕੁਛ ਕਰਿਆ ਇਹਨੇ ਤਾਂ, ਆਏ ਆ ਫਲਾਨਾ ਢੀਂਗ।
ਤਾਂ ਹੀ ਤਾਂ ਮੈਂ ਤੈਨੂੰ ਉਹਦੇ ਕਹਿ ਕੇ ਗਈ ਸੀਗੀ ਵੀ ਮੈਂ ਬਾਈ ਨਾਲ ਗੱਲ ਨਹੀਂ ਕਰਦੀ। ਫਿਰ ਇਹ ਜਦੋਂ ਉੱਥੇ ਗਿਆ ਮੇਰੇ ਕੋਲੇ, ਮੈਂ ਤੈਨੂੰ ਸਵਾਈ ਕੇ ਪੁੱਛਿਆ, ਮੈਂ ਕਿਹਾ ਵੀ ਤੁਸੀਂ ਜਾ ਆਏ? ਇਹ ਕਹਿੰਦਾ ਨਾ ਵੀ ਜਾ ਆਈ। ਮੈਂ ਕਿਹਾ ਵੀ ਭਾਈ ਮਨਿੰਦਰ ਦਾ ਫੋਨ ਆਇਆ ਸੀ ਵੀ ਗਏ ਨੀ।
ਹੂੰ।
ਕਹਿੰਦਾ ਮੈਨੂੰ ਤਾਂ ਕਹਿੰਦੀ ਮੈਂ ਜਾ ਆਈ, ਤਾਂ ਕਰਕੇ ਫਿਰ ਉਹ ਘਾਬਰ ਗਿਆ।
ਨਾ ਮੈਂ ਫਿਰ ਜਾਵਾਂ ਕਿੱਥੋਂ? ਮੈਂ ਆਖਿਆ ਸੀ ਵੀ ਗਾਂ ਦੀ ਨਿਗਾਹ ਰੱਖਣ ਨੂੰ ਵੀ ਇੱਕ ਜਣਾ ਘਰੇ ਚਾਹੀਦਾ ਹੈਗਾ, ਤੇ ਫਿਰ ਇਹ ਤਾਂ ਘਰੇ ਨਹੀਂ ਖੜਨ ਵੇਲਾ ਹੁੰਦਾ।
ਹਾਂ, ਇਹ ਤਾਂ ਹੈ।
ਫਿਰ ਮੈਂ ਆਖਿਆ ਜੇ ਐਂ ਛੱਡ ਕੇ ਜਾਨੀ ਹੈਗੀ ਤੇ ਫਿਰ ਮਗਰੋਂ ਜੇ ਗਾਂ ਸੂਪੀ ਫਿਰ ਕੌਣ ਸਾਂਭੂਗਾ?
ਹਾਂ, ਇਹ ਤਾਂ ਹੈ ਆ ਸਾਰਾ।
ਹਾਂ।
ਚੱਲ ਕੋਈ ਨੀ, ਫਿਰ ਤੁਸੀਂ ਹੁਣ ਜਾ ਆਇਓ, ਹੁਣ ਨਾ ਲੇਟ ਹੋ, ਫਿਰ ਤੈਨੂੰ ਪਤਾ ਸਾਉਣ ਤਾਂ ਟੱਪਣ ਵਾਲਾ ਹੋਇਆ ਪਿਆ ਸਾਰਾ।
ਨਹੀਂ, ਜਾਵਾਂਗੇ ਅਸੀਂ, ਅਸਲ ਵਿੱਚ ਤਾਂ ਅੱਜ ਹੀ ਜਾਵਾਂ, ਨਹੀਂ ਕੱਲ ਨੂੰ ਪੱਕਾ ਜਾਵਾਂਗੇ।
ਆਹੋ, ਚੱਲ ਫੋਨ ਕਰ ਲਿਓ ਹਰਪ੍ਰੀਤ ਨੂੰ ਵੀ ਜਦੋਂ ਜਾਣਾ ਹੋਇਆ।
ਹਾਂ ਹਾਂ ਹਾਂ, ਫੋਨ ਕਰਕੇ ਜਾਵਾਂਗੇ ਭੈਣ ਜੀ।
ਹਾਂ, ਇੰਨੇ ਨਾਲ ਚੱਲ ਜਵਾਕ ਖੁਸ਼ ਹੋ ਜਾਂਦਾ ਗਾ।
ਨਾ ਨਾ, ਜਾਊਂਗੀ।
ਹਾਂ, ਨਾਲੇ ਉਹ ਕਿਹੜਾ ਧੀਆਂ ਨੇ ਕਿਹੜਾ ਕਿ ਰੋਜ਼ ਬਾਹਰ ਚ ਬੈਠਣਾ, ਹੁਣ ਵਿਆਹ ਤੀ ਵਾਰਤੀ ਆਪਦੇ ਘਰੇ ਆਹੀ ਆ ਵਿਆਹ ਤਿਉਹਾਰ।
ਕੱਲ ਨੂੰ ਜਾ।
ਜੇ ਆਪਾਂ ਖੁਸ਼ ਹੋ ਕੇ ਦੇ ਆਵਾਂਗੇ ਤਾਂ ਧੀਆਂ ਵੀ ਖੁਸ਼ ਹੋ ਜਾਂਦੀਆਂ।
ਹਾਂ, ਇਹ ਤਾਂ ਹੈ ਹੀ।
ਹਾਂ, ਤੇ ਹੋਰ ਆਪਾਂ ਨੂੰ ਕੀ ਮੂੰਹ ਮੰਗ ਕੇ ਲੈਣਾ ਇਹਨਾਂ ਨੇ ਕੁਛ।
ਨਾ ਨਾ, ਜਾਊਂਗੀ, ਕੋਈ ਗੱਲ ਨਹੀਂ। ਜੇ ਤੁਹਾਡੇ ਕੋਲੇ ਫੋਨ ਆਇਆ ਤਾਂ ਤੁਸੀਂ ਕਹਿ ਦਿਓ ਵੀ ਅਸਲ ਵਿੱਚ ਤਾਂ ਨਹੀਂ ਪਤਾ ਅੱਜ ਆ ਜੇ ਵੀ, ਨਹੀਂ ਕੱਲ ਨੂੰ ਤਾਂ ਪੱਕਾ ਹੀ ਆਊ।
ਹਾਂ ਹਾਂ, ਠੀਕ ਹੈ, ਚੱਲ ਹੋਰ ਠੀਕ ਹੈ ਭਾਬੀ?
ਹਾਂ, ਠੀਕ ਹੈ, ਠੀਕ ਹੈ, ਚੰਗਾ ਫਿਰ ਭੈਣ ਜੀ।
ਚੰਗਾ ਚੰਗਾ।
ਲੈ ਹਰਪ੍ਰੀਤ ਦੀ ਚਮਚੀ, ਤੂੰ ਜਾ ਕੇ ਆ ਛੇਤੀ, ਫਿਰ ਤੂੰ ਹੀ ਸੰਧਾਰੇ ਦੇ ਆ। ਤੂੰ ਸਾਡੇ ਘਰੇ ਕਾਹਤੋਂ ਅੱਗ ਸਿੱਟਦੀ ਐ? ਜੇ ਤੈਨੂੰ ਹਰਪ੍ਰੀਤ ਦਾ ਇੰਨਾ ਹੀ ਮੋਹ ਆਉਂਦਾ, ਤੂੰ ਜਾਇਆ ਕਰ, ਤੂੰ ਹਰਪ੍ਰੀਤ ਨੂੰ ਇੱਥੇ ਲਿਆਇਆ ਕਰ, ਮਿਲਣ ਜੁਲਣ ਤੂੰ ਕਰ ਹਰਪ੍ਰੀਤ ਨਾਲ, ਮੈਂ ਕਿਉਂ ਕਰਾਂ? ਜੇ ਇਹਨਾਂ ਦਾ ਆਹੀ ਕੁਛ ਚੱਲੀ ਗਿਆ ਭੂਆ ਭਤੀਜੀ ਦਾ, ਫਿਰ ਮੈਂ ਕਰੂੰ ਇਹਨਾਂ ਨੂੰ ਲੋਟ ਹੁਣ। ਚਾਹੇ ਤਾਂ ਇਹਨਾਂ ਦੀ ਚੌਧਰ ਚੱਲੂਗੀ, ਫਿਰ ਚਾਹੇ ਮੇਰੀ ਚੱਲੂ।
ਕੱਪੜੇ ਜਿਹੇ ਵੀ ਪਤਾ ਨੀ ਮਸ਼ੀਨ ਨੂੰ ਕੀ ਹੋਇਆ ਪਿਆ, ਚੱਜ ਨਾਲ ਸਾਫ਼ ਹੀ ਨਹੀਂ ਕਰਦੀ ਹੈਗੀ। ਆ ਵੇਖੀ ਮੋਟਰ ਇੱਧਰ ਛੱਡੀ, ਮੇਰੇ ਚ ਬੰਦ ਪਈ ਮਸ਼ੀਨ। ਕੀ ਚੱਲੀ ਨਹੀਂ, ਮਤਲਬ ਖਰਾਬ ਹੋ ਗਈ, ਹੱਥ ਤੇ ਧੋਣੇ ਪੈਣਗੇ ਕੱਪੜੇ।
ਚੱਲ ਵੀ। ਤੇ ਵੀਰੇ ਨੂੰ ਕਹਿ ਦਿੰਦੀ, ਮਸ਼ੀਨ ਵਾਲੇ ਨੂੰ ਬੁਲਾ ਲੈਂਦਾ।
ਉਹ ਤਾਂ ਖੇਤ ਗਿਆ ਹੋਇਆ।
ਹਾਂ।
ਤੇ ਤੇਰੀ ਹੋਈ ਰਾਜਪਾਲ ਨਾਲ ਗੱਲ? ਇਹ ਚੱਲ ਬਾਅਦ ਚ ਹੱਥ ਧੋ ਲਾਂਗੇ ਆਪਾਂ।
ਨਾ, ਮੇਰੇ ਤਾਂ ਗੱਲ ਹੋਈ ਨਹੀਂ ਸੀ।
ਤੂੰ ਕਿਉਂ ਗੱਲ ਨਹੀਂ ਕੀਤੀ ਉਹਦੇ ਨਾਲ?
ਉਹਨਾਂ ਨੇ ਫੋਨ ਚੱਕਿਆ ਨਹੀਂ, ਮੈਂ ਕੀਤਾ ਸੀਗਾ ਫੋਨ। ਹਾਂ।
ਅੱਛਾ, ਨਹੀਂ ਮੈਂ ਤੈਨੂੰ ਆਏਂ ਆਨੀ ਕਮਲੀਏ, ਜਦੋਂ ਕਿਤੇ ਜਾਂਦਾ ਜਾਂਦਾ ਹੁੰਦਾ ਉਹਨੂੰ ਪੁੱਛ ਲਿਆ ਕਰ। ਹੁਣ ਉਹਨੂੰ ਐਂ ਕਹਿ ਦਿਆ ਕਰ, ਭਈ ਹੁਣ ਤੂੰ ਕਬੀਲਦਾਰ ਬੰਦਾ, ਐਵੇਂ ਨਾ ਜਾਇਆ ਕਰ, ਮਾੜਾ ਮੋਟਾ ਤੇਰੇ ਵੀਰੇ ਨਾਲ ਖੇਤ ਦਾ ਵੀ ਕਰਾ ਦਿਆ ਕਰੇ ਕੰਮ, ਹੁਣ ਕੱਲਾ ਲੱਗਿਆ ਰਹਿੰਦਾ ਉਹ।
ਭੈਣੇ, ਤੈਨੂੰ ਵੀ ਪਤਾ, ਜੇ ਮੈਂ ਕਹਿੰਦੀ ਆ ਫਿਰ ਮੈਨੂੰ ਬੋਲਦੇ ਨੇ।
ਓਹੋ, ਐਂ ਕਿਵੇਂ ਬੋਲਦੇ ਆ? ਜੇ ਬੋਲਦਾ ਸਾਨੂੰ ਦੱਸ, ਪਰ ਤੇਰਾ ਹੱਕ ਬਣਦਾ ਉਹਨੂੰ ਵਰਜਣ ਦਾ। ਹੁਣ ਤੂੰ ਹੀ ਉਹਨੂੰ ਰੋਕ ਸਕਦੀ ਆ। ਅੱਗੇ ਤਾਂ ਚੱਲ ਜਿਵੇਂ ਸੀਗਾ ਕੁਆਰਾ ਤੁਰਿਆ ਫਿਰਦਾ ਸੀਗਾ ਯਾਰ ਦੋਸਤਾਂ ਨਾਲ, ਹੁਣ ਉਹ ਵਿਆਹ ਗਿਆ, ਹੁਣ ਤੂੰ ਰੋਕ ਸਕਦੀ ਆ ਉਹਨੂੰ।
ਭੈਣੇ, ਹੁਣ ਮੈਂ ਤਾਂ ਕਿਵੇਂ ਰੋਕ ਸਕਦੀ ਆ? ਮੈਂ ਤਾਂ ਤੁਹਾਨੂੰ ਜਾਣ ਤੋਂ ਪਹਿਲੇ ਹੀ ਕਿਹਾ ਸੀ ਵੀ ਨਾ ਜਾਓ, ਵੀ ਖੇਤ ਸਾਰਾ ਕੰਮ ਪਿਆ, ਵੀਰੇ ਦੇ ਸਿਰ ਤੇ ਆ ਜਾਊਗਾ।
ਤੇ ਹੋਰ ਉਹ ਹੀ ਅੱਜ ਲੜੀ ਜਾਂਦੇ ਸੀਗੇ, ਫਿਰ ਆਈ ਮਾੜੀ ਮਾੜੀ ਗੱਲ ਤੇ ਤੈਨੂੰ ਪਤਾ ਲੜਾਈ ਵੱਧ ਜਾਂਦੀ ਐ, ਐਵੇਂ ਦੋਨੇ ਭਰਾ ਲੜ ਪੈਣਗੇ ਨਿੱਕੀ ਜਿਹੀ ਗੱਲ ਤੇ। ਤਾਂ ਕਹਿੰਦੀ ਆ, ਤੂੰ ਸਮਝਾਇਆ ਕਰ ਮਾੜਾ ਜਿਹਾ।
ਚੱਲ ਕੋਈ ਨਾ ਭੈਣੇ, ਆ ਜਾਂਦਾ ਫਿਰ ਮੈਂ ਬਹਿ ਕੇ ਗੱਲ ਕਰੂੰਗੀ ਉਹਨਾਂ ਨਾਲ।
ਹਾਂ, ਤੂੰ ਗੱਲ ਕਰ ਲਈ, ਨਾਲੇ ਹੁਣ ਫੋਨ ਕਰ ਲਈ ਚੰਗਾ ਤੂੰ ਉਹਨੂੰ।
ਚੰਗਾ, ਤੇ ਵੀਰੇ ਨੂੰ ਫੋਨ ਕਰ ਦਿੰਦੇ।
ਹਾਂ, ਕੀ ਹੋ ਗਿਆ? ਉਹ ਕੁਛ ਨਹੀਂ, ਉਹ ਤਾਂ ਮੈਨੂੰ ਕਹਿੰਦੀ ਸੀ, ਮੈਂ ਕਿਹਾ ਰਾਜਪਾਲ ਨਾਲ ਗੱਲ ਕਰ ਲਈ ਸੀ ਮੈਂ ਕਿਹਾ।
ਚੱਲ ਕੋਈ ਨਾ, ਕਰ ਲੂਗੀ।
ਹਾਏ, ਕੰਮ ਮਸ਼ੀਨ ਖਰਾਬ ਹੋ ਗਈ ਮੰਮੀ, ਹੁਣ ਹੱਥ ਤੇ ਧੋਣੇ ਪੈਣਗੇ ਕੱਪੜੇ।
ਹੁਣ ਜੇ ਉਹਨੂੰ ਕਹਿ ਦਿੰਦੀ ਲਾਡੀ ਨੂੰ, ਉਹਨੂੰ ਬੁਲਾ ਲਿਆਉਂਦਾ।
ਤੇ ਹੁਣ ਉਹ ਤਾਂ ਖੇਤ ਆ ਮੰਮੀ, ਕਿਹੜੇ ਕਿਹੜੇ ਕੰਮ ਸਾਂਭਣਾ ਉਹ ਖੇਤ ਦਾ ਦੇਖਣ।
ਭੈਣੇ ਮੇਰੀ ਗੱਲ ਸੁਣ, ਤੂੰ ਹੱਥ ਧੋ ਲਈ, ਮੈਂ ਸੁਕਾ ਦੂੰਗੀ ਕੱਪੜੇ, ਮੈਂ ਨਾਲ ਕਰਵਾ ਦੂੰਗੀ ਤੇਰੇ, ਕੱਲੀ ਨਾ ਧੋਈ।
ਹਾਂ ਚਲ ਐ ਤਾਂ ਕੋਈ ਐ, ਮੈਂ ਕੱਲੀ ਧੋ ਦੂੰਗੀ ਤਾਂ ਮੈਂ।
ਭਾਈ ਕੰਮ ਵਾਲੇ ਕੱਪੜੇ ਨਹੀਂ ਹੱਥਾਂ ਤੋਂ ਸੋਥੋਂ ਧੋਤੇ ਜਾਂਦੇ। ਹਾਂ,
ਓਹੋ ਮੰਮੀ, ਧੋ ਦਾਂਗੇ, ਕੋਈ ਗੱਲ ਨਹੀਂ, ਫਿਰ ਕੀ ਹੁੰਦੀ ਐਡੀ ਗੱਲ ਦੱਸ। ਤੁਸੀਂ ਕਿਵੇਂ ਇੱਧਰ ਫਿਰਦੇ ਹੋ?
ਮੈਂ ਤਾਂ ਐਂ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਐ ਬੋਲੀ ਜੇ ਜਾਂਦੀਆਂ। ਮੈਂ ਕਿਹਾ
ਨਹੀਂ ਨਹੀਂ, ਇਹ ਤਾਂ ਮੈਂ ਸਮਝਾਉਂਦੀ ਸੀ, ਮੈਨੂੰ ਕਹਿਣਾ ਤੂੰ ਮਾੜਾ ਵਰਜਿਆ ਕਰ। ਹੁਣ ਜੇ ਅਸੀਂ ਕਹਾਂਗੇ ਰਾਜਪਾਲ ਨੂੰ, ਰਾਜਪਾਲ ਗੁੱਸਾ ਕਰੂਗਾ, ਮੈਨੂੰ ਰੋਕਦੇ ਹਨਾ, ਵੀ ਤੇਰੀ ਗੱਲ ਦਾ ਉਹਨੇ ਗੁੱਸਾ ਵੀ ਨਹੀਂ ਕਰਨਾ।
ਤੈਨੂੰ ਪਤਾ ਹੀ ਹੈ ਮਨਿੰਦਰ ਪੁੱਤ, ਇਹਦੀ ਕਿਹੜਾ ਸੁਣਦਾ ਉਹ।
ਫਿਰ ਮਾਂ ਫਿਰ ਗਲਤ ਗੱਲ ਆ ਨਾ, ਸੁਣਨੀ ਚਾਹੀਦੀ ਆ, ਹੁਣ ਸੁਣਨੀ ਪਊਗੀ ਇਹਦੀ।
ਆਏ ਨਹੀਂ ਨਾ ਸੋਚਦਾ, ਹਜੇ ਉਹਨੂੰ ਅਕਲ ਹੈ ਨਹੀਂ ਵੀ ਮੈਂ ਹੁਣ ਕਬੀਲਦਾਰ ਹੋ ਗਿਆ।
ਨਾ ਨਾ ਮਾਂ, ਹੁਣ ਤਾਂ ਵਿਆਹ ਹੈ ਗਿਆ, ਅਕਲ ਹੀ ਅਕਲ ਆ ਹੁਣ ਤਾਂ ਉਹਨੂੰ।
ਹਾਂ,
ਹੁਣ ਜੇ ਆਪਾਂ ਐ ਕਰੀ ਜਾਵਾਂਗੇ ਫਿਰ ਆਪੇ ਹੀ ਵਿਗਾੜਾਂਗੇ ਉਹਨੂੰ।
ਚੱਲ ਕੋਈ ਨਾ ਭੈਣੇ, ਜਦੋਂ ਆ ਗਏ ਮੈਂ ਕੋਈ ਨਾ ਗੱਲ ਕਰ ਲੂੰਗੀ ਉਹਨਾਂ ਨਾਲ।
ਹਾਂ ਚੱਲ ਕੋਈ ਨਾ, ਮੈਂ ਲਿਆਉਣੀ ਆ ਸਾਬਣ ਜੀ ਚੱਕ ਕੇ, ਹੱਥ ਤੇ ਧੋ ਲੈਣੇ ਕੱਪੜੇ, ਮੈਂ ਪੱਠੇ ਲਿਆਉਣੀ ਚੱਕ ਕੇ।
ਚੱਕ ਲਿਓ, ਮੈਂ ਧਵਾ ਦਣੀ ਨਾਲ।
ਕੋਈ ਗੱਲ ਨਹੀਂ ਚੱਲ।
ਨਾ ਮੈਂ ਧੋ ਦਿੰਦੀ ਹਾਂ, ਚੱਲ ਬੈਠੀ ਬੈਠੀ ਹੱਥਾਂ ਤੇ, ਤੁਸੀਂ ਹੋਰ ਕੰਮ ਕਰ ਲਓ।
ਨਹੀਂ ਨਹੀਂ ਮੰਮੀ, ਲੈ ਤੁਸੀਂ ਸਾਡੇ ਹੁੰਦੇ ਤੁਸੀਂ ਕਿਉਂ ਕੰਮ ਕਰੋਗੇ? ਕੋਈ ਨਾ ਮੈਂ ਤੇ ਮਨਿੰਦਰ ਕਰ ਲਾਂਗੇ।
ਕੋਈ ਨਾ ਪੁੱਤ, ਹਜੇ ਤਾਂ ਮੇਰੇ ਨੈਣ ਪ੍ਰਾਣ ਚੱਲਦੇ ਆ, ਫਿਰ ਕੀ ਹੁੰਦਾ ਜੇ ਮੈਂ ਧੋ ਲੂੰ ਬੈਠੀ ਬੈਠੀ ਹੱਥਾਂ ਤੇ।
ਉਹ ਕੋਈ ਨਾ ਮੰਮੀ, ਉੱਧਰ ਸਬਜ਼ੀ ਪਈ ਹੋਊਗੀ, ਉਹ ਚੀਰ ਦੋ।
ਨਹੀਂ ਸਾਡੇ ਵੇਲੇ ਤਾਂ ਨਾ ਬੱਠਲਾਂ 'ਚ ਹੀ ਪਾ ਕੇ ਧੋ ਲਾਂਦੇ ਹੁੰਦੇ ਸੀ, ਮੈਨੂੰ ਤਾਂ ਹੁਣ ਆਦਤ ਆ ਹੱਥਾਂ ਤੇ ਧੋਣ ਦੀ, ਹੁਣ ਸੋਨੂੰ ਕਿੱਥੇ ਆਦਤ ਆ ਹੱਥਾਂ ਤੇ ਧੋਣ ਦੀ।
ਕੋਈ ਨਾ ਮੰਮੀ, ਧੋ ਲਾਂਗੇ, ਇੰਨਾ ਕਾਹਤੋਂ ਫਿਕਰ ਕਰੀ ਜਾਂਦੀ ਆ?
ਹਾਂ ਚੱਲ ਚੰਗਾ, ਕੋਈ ਨਾ, ਮੈਂ ਲਾਡੀ ਨੂੰ ਕਹੂੰਗੀ ਮਸ਼ੀਨ ਠੀਕ ਕਰਾ ਦੂਗਾ।
ਚੰਗਾ।
ਹਾਂ।
ਅੱਜ ਤੇਰੀ ਮਾਮੀ ਨੇ ਫੋਨ ਕੀਤਾ ਮੈਨੂੰ, ਆਪਦੇ ਜਾਣੇ ਤਾਂ ਲਾਂਭਾ ਦਿੰਦੀ ਸੀ ਤੇ ਕਹਿੰਦੀ ਤੂੰ ਤੇਰੇ ਬਾਈ ਕੋਲੇ ਕਿਉਂ ਆਖਿਆ ਵੀ ਕੁੜੀ ਕੋਲੇ ਨਹੀਂ ਜਾ ਕੇ ਆਈ।
ਕਿਉਂ? ਹੂੰ। ਅੱਛਾ, ਫੇਰ?
ਮੈਂ ਆਖਿਆ ਭਾਈ ਫਿਰ ਜਾਣਾ ਸੀ ਤੁਸੀਂ, ਜਿੱਦੇ ਮੈਂ ਆਈ ਸੀ ਤੂੰ ਮੈਨੂੰ ਉਹਦੇ ਕਿਹਾ ਸੀ ਕਿ ਮੈਂ ਕੱਲ ਨੂੰ ਜਾਊਂਗੀ, ਤੇ ਫਿਰ ਗਈ ਕਿਉਂ ਨਹੀਂ?
ਹਾਂ। ਇਹ ਏਡੀ ਕਿੱਡੀ ਗੱਲ ਆ ਬੇਬੇ।
ਹਾਂ, ਤੇ ਕਹਿੰਦੀ ਜਾਣਾ ਸੀ ਬਸ ਗਾਂ ਸੂਣ ਵਾਲੀ ਸੀ, ਫਿਰ ਕੋਈ ਉਹਦੀ ਰਾਖੀ ਰੱਖਣ ਵਾਲਾ ਹੈ ਨਹੀਂ ਸੀਗਾ, ਤਾਂ ਕਰਕੇ ਫਿਰ ਜਾਇਆ ਨਹੀਂ ਗਿਆ।
ਹੂੰ। ਹੂੰ।
ਤੇਰੇ ਬਾਈ ਨੇ ਗੋਡੇ ਗੋਡੇ ਕਲੇਸ਼ ਕੀਤਾ ਮੇਰੇ ਨਾਲ ਆ ਕੇ।
ਉਹ ਤਾਂ ਫਿਰ ਕਹੂਗਾ ਹੀ ਕਹੇ। ਹੈਂ।
ਮੈਂ ਕਿਹਾ ਤੂੰ ਉਹਨੂੰ ਭਾਈ ਕਿਉਂ ਕਿਹਾ ਮੈਂ ਜਾਇਆ ਹੀ?
ਹੂੰ।
ਉਹ ਤਾਂ ਮੈਨੂੰ ਕਹਿੰਦਾ ਕਿ ਜਾਇਆ ਹੀ, ਉਹਨੂੰ ਤਾਂ ਮੇਰੇ ਕੋਲੇ ਆ ਕੇ ਪਤਾ ਲੱਗਿਆ ਵੀ ਗਈ ਨਹੀਂ, ਫਿਰ ਉਹਨੂੰ ਹਰਕਤ ਆਊ ਗਈ ਤੇ ਬਲਾਈ ਗੁੱਸਾ ਜਿਹਾ ਕਰਦੀ ਸੀ ਆਪਦੇ ਜਾਣੇ।
ਹੂੰ। ਹੂੰ। ਕਰੀ ਜਾਵੇ ਫਿਰ, ਜਿਹੜੀ ਗੱਲ ਸੱਚੀ ਆ ਉਹ ਤਾਂ ਕਹੀ ਜਾਊ, ਕਰੀ ਜਾਵੇ ਗੁੱਸਾ।
ਆਹ ਕਰੀ ਜਾਵੇ,
ਹੈਂ, ਗੁੱਸਾ ਕਰਨਾ ਕਿਉਂ? ਕੋਰੀ ਗੱਲ ਦਾ ਗੁੱਸਾ 2 ਮਿੰਟ ਲੱਗੂ, 4 ਮਿੰਟ ਲੱਗੂ।
ਮੇਰਾ ਤਾਂ ਭਾਈ ਫਿਰ ਹੱਕ ਹੈ ਕਹਿਣ ਦਾ, ਜਦੋਂ ਮੇਰੀ ਧੀ ਆ ਉੱਥੇ, ਉਹ ਮੈਨੂੰ ਸਾਰਾ ਦੱਸਦੀ ਹੈ ਦੁੱਖ ਸੁੱਖ ਉਹਦਾ, ਤੇ ਫਿਰ ਮੇਰਾ ਵੀ ਢਿੱਡ ਮੱਚਦਾ ਵੀ ਮੇਰੀ ਭਤੀਜੀ ਇਸ ਗੱਲੋਂ ਨਾਰਾਜ਼ ਹੈਗੀ।
ਹਾਂ। ਹੂੰ। ਤੇ ਹੋਰ ਉਹ ਕਿਹੜਾ ਸਿੱਟੀ ਹੋਈ ਆ?
ਹੈਂ, ਉਹੀ ਤਾਂ ਹੈ।
ਹੂੰ।
ਹੁਣ ਰੱਖੜੀਆਂ ਦਾ ਆਪਾਂ ਐਂ ਕਰਾਂਗੇ, ਪਹਿਲਾਂ ਆਪਾਂ ਇਹਨਾਂ ਨੂੰ ਕਹਾਂਗੇ ਵੀ ਆਪਣੇ ਕੋਲੇ ਆ ਜਾਣਗੀਆਂ, ਹਰਪ੍ਰੀਤ ਤੇ ਮਨਿੰਦਰ ਦੋਨੇ ਬੰਨ ਜਾਣਗੀਆਂ।
ਹੂੰ। ਅੱਛਾ। ਹੂੰ।
ਤੇ ਤੂੰ ਦੱਸ ਵੀ ਜਿੱਦੇ ਵਿਹਲਾ ਹੋਏਗਾ ਆਪਾਂ ਵੀ 19 ਤਰੀਕ ਦੀਆਂ ਤਾਂ ਪੈਂਚਕਾਂ ਨੇ, ਵੀ ਇੱਕ ਦਿਨ ਪਹਿਲਾਂ ਬਣਾ ਲਾਂਗੇ ਫਿਰ।
ਹੂੰ। ਉਹ ਤਾਂ ਕੋਈ ਵੱਡੀ ਗੱਲ ਨਹੀਂ ਬੇਬੇ, ਉਹ ਤਾਂ ਹੁਣ ਮੈਂ ਜੇ ਤੜਕੇ ਨਾ ਬਣਾਉਂਗਾ, ਸ਼ਾਮ ਨੂੰ ਬਣਾ ਲੂੰ, ਸ਼ਾਮ ਨਾਲ ਤੜਕੇ ਬਣਾ ਲੂੰ, ਮੇਰਾ ਤਾਂ ਕੋਈ ਚੱਕਰ ਨਹੀਂ, ਉਹ ਜਦੋਂ ਮਰਜ਼ੀ ਆ ਜਾਣ, ਉਹਨਾਂ ਦਾ ਘਰ ਆ।
ਆਹੋ ਫਿਰ ਕੇਰਾ ਕਹਿੰਦੀ ਸੀ ਮੈਂ ਜਾ ਆਊਂ, ਕੇਰਾ ਉਹਨੂੰ ਜਾ ਆਉਣ ਦੇ, ਉਦੋਂ ਬਾਅਦ ਫਿਰ ਆਪਾਂ ਫੋਨ ਕਰ ਦਿਆਂਗੇ ਮਨਿੰਦਰ ਨੂੰ।
ਆਹੋ।
ਵੀ ਤੁਸੀਂ ਦੋਨੇ ਜਣੀਆਂ ਆ ਜਿਓ ਹਨਾ।
ਰੱਖੜੀਆਂ ਆ ਗਈਆਂ, ਸੰਧਾਰਾ ਲੈ ਕੇ ਹੁਣ ਜਾਊ?
ਉਹ ਮੈਂ ਤਾਂ ਹੀ ਤਾਂ ਕਿਹਾ, ਮੈਂ ਕਿਹਾ 2 ਦਿਨ ਰਹਿ ਗਏ ਆ ਸਾਉਣ ਦੇ।
ਐਵੇਂ ਬਸ ਨਾ ਫੋਕੀਆਂ ਉਹ ਕਰਦੀਆਂ ਫਿਰਦੀਆਂ ਉੱਤੋਂ।
ਫਿਰ ਇਦੂ ਬਾਅਦ ਮੈਂ ਕਿਹਾ ਕਦੋਂ ਫੜਾ ਕੇ ਆਏਂਗੀ, ਇਦੂ ਬਾਅਦ ਰੱਖੜੀਆਂ ਆ ਜਾਣਗੀਆਂ। ਮਹੀਨਾ ਹੋ ਗਿਆ ਜਵਾਕੜੀ ਨੂੰ ਉਡੀਕਦੀ ਨੂੰ ਵੀ ਮੇਰਾ ਕੋਈ ਆਊਗਾ।
ਨਹੀਂ, ਉਹਦੇ ਚਿੱਟੇ ਵਾਲ ਆ ਗਏ, ਉਹਨੂੰ ਸਾਰੀ ਉਮਰ ਚ ਅਕਲ ਨਹੀਂ ਆਈ ਬੁੜੀ ਨੂੰ।
ਸਾਵਾ ਕਲਾਣੇ ਵੀਰ, ਜਿੱਥੇ ਆਪਦੇ ਪੇਕੇ ਆ, ਜਿੱਥੇ ਆਪਦਾ ਵਰਤ ਵਰਤੇਵਾ, ਉੱਥੇ ਜਾਂਦੀ ਐ।
ਹੂੰ।
ਇਧਰੋਂ ਜਾਣ ਕੇ ਕੰਨੀ ਕਤਰਾਉਂਦੀ ਐ ਵੀ 2 ਰੁਪਈਏ ਕਿਤੇ ਕੁੜੀ ਤੇ ਲਾਉਣੇ ਨਾ ਪੈ ਜਾਣ, ਤਾਂ ਕਰਦੀ ਐ।
ਉਹ ਬਸ ਨਾਸਾਂ ਕੁੱਟਣ ਵਾਲੀਆਂ ਮੂਹਰੋਂ ਮਾਮੇ ਚ ਦਮ ਹੈ ਨਹੀਂ।
ਮਾਮਾ ਭਾਈ ਤੇਰਾ ਕੀ ਕਰੇ, ਮਾਮੇ ਦਾ ਤਾਂ ਫੇਰ ਉਹੀ ਗੱਲ ਦੁਬਾਰੇ ਉੱਜੜ ਕੇ ਵੱਜਿਆਗਾ। ਜੇ ਹੁਣ ਮਾਮਾ ਬੋਲਦਾਗਾ ਤਾਂ ਫਿਰ ਮਾਮਾ ਭੈੜਾ ਵੱਜਦਾਗਾ ਹੈ।
ਉਧਰ ਆਪਦੇ ਪੇਕਿਆਂ ਦਾ ਭਾਈ ਸੀ ਉਹ ਪੂਰਾ।
ਲੈ ਜਾਂਦੀ ਐ, ਲੈ ਉਧਰ ਤਾਂ ਹੁਣ ਤੂੰ ਦੇਖ ਲਈ, ਅੱਜ ਤਾਂ ਫੋਨ ਕਰਕੇ ਦੇਖ ਲਈ, ਆਖੂਗੀ ਮੈਂ ਤਾਂ ਰੱਖੜੀ ਬੰਨਣ ਗਈ ਆ।
ਹੂੰ।
ਉਧਰ ਤਾਂ ਪੂਰੇ ਸ਼ਗਨ ਮਨਾਉਂਦੀ ਆ, ਇੱਧਰ ਜਵਾਕੜੀ ਦਾ ਨਹੀਂ ਸੋਚਦੀ।
ਚੱਲ ਕੋਈ ਨਹੀਂ, ਬਸ ਜਿਹੜਾ ਤੂੰ ਰੱਖੜੀਆਂ ਦਾ ਕਰਨਾ ਆਪਦਾ ਵਿਹਾਰ ਉਸ ਹਿਸਾਬ ਨਾਲ ਕਰ ਲੈ ਬਸ।
ਹਾਂ ਬਸ ਆਪਾਂ ਉਹਨਾਂ ਨੂੰ ਫੋਨ ਕਰ ਦਾਂਗੇ ਕਿਰਨ ਤੇਰੀ ਮਾਮੀ ਜਾ ਆਉਂਦੇ।
ਮੈਨੂੰ ਦੱਸਦੀ ਨੀ ਚੀਜ਼ ਲਿਆਉਣੀ ਹੈ, ਕੋਈ ਨਹੀਂ, ਮਸਾਂ ਦਾ ਸਾਲ ਤੋਂ ਦੇਣ ਆਉਂਦਾ ਭੈਣਾਂ ਦਾ।
ਆਹੋ ਕੋਈ ਨੀ। ਉਹ ਕੱਪੜੇ ਕੁੱਪੜੇ ਦਵਾ ਦਿਆਂਗੇ, ਚੱਲ ਨਾਲ ਲਿਆ ਕੇ ਉਹਨਾਂ ਨੂੰ ਇੱਕੋ ਹੀ ਸੂਟ ਦਵਾ ਦਿਆਂਗੇ।
ਚੱਲ ਕੁਛ ਹੀ ਲੈ ਲੈਣ, ਚੱਲ ਕੋਈ ਨੀ, ਚੰਗਾ ਚੱਲ।
ਆਹੋ ਚੱਲ ਚੰਗਾ, ਕਰ ਲੈ ਕੰਮ। ਚੱਲ ਇਹ ਤਾਂ ਹੁਣ ਆ ਕੇ ਉਹੀ ਗੱਲ, ਆਪਦੀ ਭੈਣ ਐ, ਇਹਨੇ ਤਾਂ ਜਵਾਕ ਨੇ ਕੀ ਕਹਿਣਾ ਸੀ। ਉਹਦੇ ਢਿੱਡ 'ਚ ਹੀ ਐਂ ਵਿਰੋਧ ਹੈ ਵੀ ਇਹ ਪਹਿਲਾਂ ਵਾਲੀ ਦੀ ਐ, ਤਾਂਹੀਓ ਫਰਕ ਕਰਦੀ ਐ। ਜੇ ਆਪਦੇ ਢਿੱਡੋਂ ਕੱਢੀ ਹੋਵੇ ਤਾਂ ਭੱਜ ਕੇ ਜਾਵੇ ਆਵੇ। ਸਾਡੇ ਵਰਗਿਆਂ ਨੂੰ ਤਾਂ ਕਹਿਣ ਦੀ ਲੋੜ ਹੀ ਨਾ ਪਵੇ ਵੀ ਭਾਈ ਜਾ ਚਾਹੇ ਨਾ ਜਾ, ਨਾਲੇ ਬੁਰੇ ਵੱਜਦੇ ਆ ਨਾਲੇ ਕਹਿੰਦੇ ਹੈਗੇ।
ਲੈ ਆਉਣ ਨੂੰ ਇਹਦੇ ਘਰੇ ਜੀ ਤਾਂ ਮੇਰਾ ਜਮਾ ਨਹੀਂ ਕਰਦਾ, ਮਨ ਮਾਰ ਕੇ ਆਉਣਾ ਪਿਆ। ਜੇ ਨਹੀਂ ਆਉਂਦੀ ਤਾਂ ਭੈਣ ਭਰਾ ਉਹ ਕਲੇਸ਼ ਕਰਦੇ ਆ, ਉਹਦੀ ਭੈਣ ਲੁੱਤੀਆਂ ਲਾ ਦਿੰਦੀ। ਜਦੋਂ ਵਿਆਹ ਤੇ ਸੀ ਵਰਤੀ ਸੀ, ਪਰ ਇਹਦਾ ਫਾਹਾ ਵੜਦਾ ਸੀ, ਹਜੇ ਸੰਧਾਰੇ ਦੇ ਪਿੱਛੇ ਹੀ ਪਏ ਆ। ਦੇ ਦਿਓ ਇਹਨੂੰ ਸੰਧਾਰੇ। ਜੰਮ ਕੇ ਇਹਦੀ ਮਾਂ ਇੱਥੇ ਮੇਰੇ ਜੋਕਰੀ ਕਰਕੇ ਸਿੱਟ ਗਈ ਇਹਨੂੰ, ਕਿੱਥੇ ਧਰੀ ਪਈ ਸੀ ਕਰਮ ਨੂੰ।
ਗਿੱਲਾ ਕਰਕੇ ਨਾ
ਹਰਪ੍ਰੀਤ,
ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ?
ਹੋਰ ਠੀਕ ਹੋ?
ਹਾਂ ਠੀਕ ਹੈ, ਤੂੰ ਦੱਸ।
ਕੀ ਗੱਲ ਮੰਮੀ, ਤੁਸੀਂ ਬਿਨਾਂ ਦੱਸੇ ਆ ਕੇ ਫੋਨ ਨਹੀਂ ਕੀਤਾ?
ਹੋਰ ਮੈਂ ਕਿਹਾ ਚੱਲ ਫੋਨ ਕੀ ਕਰਨਾ ਹੈਗਾ।
ਲੈ ਮੈਨੂੰ ਫੋਨ ਕਰ ਦਿੰਦੇ, ਮੈਂ ਭੇਜ ਦਿੰਦੀ ਲਾਡੀ ਵੀਰੇ ਨੂੰ, ਤੁਹਾਨੂੰ ਲੈ ਆਂਦਾ।
ਚੱਲ ਕੋਈ ਨਹੀਂ, ਕਿਹੜਾ ਦੂਰੋਂ ਆਈ ਆ, ਨੇੜੇ ਦੀ ਬਾਟ ਆ ਤੁਹਾਡੀ।
ਨਹੀਂ ਫੇਰ ਵੀ ਮੰਮੀ, ਉਹ ਤੁਹਾਡੇ ਤੋਂ ਤੁਰ ਕੇ ਆਏ ਹੋ।
ਕੋਈ ਨਹੀਂ, ਕੁਛ ਨਹੀਂ ਹੁੰਦਾ।
ਮੰਮੀ,
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ?
ਹੋਰ ਹਾਂ ਠੀਕ ਹੈ, ਵਧੀਆ। ਹੋਰ ਦੱਸੋ ਤੁਸੀਂ?
ਤੇ ਮੈਂ ਪਾਣੀ ਲੈ ਕੇ ਆਈ ਮੰਮੀ ਤੁਹਾਡੇ ਵਾਸਤੇ।
ਹਾਂ ਠੀਕ ਹੈ ਜੀ, ਬਹਿ ਜਾ।
ਹੋਰ ਸਾਰੇ ਠੀਕ ਨੇ?
ਹਾਂ ਠੀਕ ਹੈ ਭੈਣ ਜੀ, ਤੁਸੀਂ ਦੱਸੋ?
ਕਾਕਾ ਠੀਕ ਹੈ ਆਪਣਾ?
ਹਾਂ ਠੀਕ ਹੈ ਜੀ, ਠੀਕ।
ਚਲੋ, ਹੋਰ ਤੁਸੀਂ ਠੀਕ ਰਹਿੰਦੇ ਹੋ?
ਹੋਰ? ਹਾਂ ਠੀਕ ਹੈ ਭੈਣ ਜੀ, ਤੁਸੀਂ ਸੁਣਾਓ?
ਠੀਕ ਹੈ ਬਸ ਭੈਣ ਜੀ, ਜਿਹੜਾ ਟਾਈਮ ਪਾਸ ਹੋਈ ਜਾਵੇ।
ਚਲੋ ਟਾਈਮ ਪਾਸ ਹੀ ਕਰਨਾ ਜੀ।
ਹਾਂ, ਮਾਰ ਲਿਆ ਗੇੜਾ ਹੈ।
ਹੋਰ ਭੈਣ ਜੀ, ਫਿਰ ਆਉਣਾ ਹੀ ਸੀ।
ਚਲੋ ਵਧੀਆ ਕਰਿਆ ਆ ਗਏ।
ਹਾਂ।
ਕੰਮ ਤਾਂ ਘਰਾਂ ਦੇ ਮੁੱਕਦੇ ਨਹੀਂ ਹੁੰਦੇ।
ਆਈ ਹੈ ਫਿਰ ਭੈਣ ਜੀ, ਕੰਮ ਕਿੱਥੇ ਇਕੱਲੇ ਕਹਿ ਰਹਿੰਦੇ ਤੇ ਨਾਲ ਜਮੀ ਨਹੀਂ ਮੁੱਕਦੇ।
ਹਾਂ, ਤੇ ਬੈਠ ਜੀ ਸੂਪੀ ਕਿ ਹਜੇ?
ਹਾਂ, ਉਹਦਾ ਕਰਕੇ ਤਾਂ ਆਇਆ ਨਹੀਂ ਗਿਆ।
ਅੱਛਾ,
ਆ ਲਓ ਮੰਮੀ।
ਬੈਠ ਦਾ ਕਰਕੇ ਤਾਂ ਆਇਆ ਨਹੀਂ ਗਿਆ ਭੈਣ ਜੀ।
ਚਲੋ ਵਧੀਆ ਹੋ, ਚੱਲ ਦੁੱਧ ਹੋ ਗਿਆ ਘਰ ਦਾ।
ਹੋਰ
ਹਾਂ, ਅੱਗੇ ਔਖੇ।
ਤੇ ਮੰਮੀ ਵੀਰੇ ਨੂੰ ਵੀ ਲੈ ਆਉਂਦੇ।
ਉਹਨੂੰ ਛੁੱਟੀ ਨਹੀਂ ਸੀਗੀ, ਤਾਂ ਕਰਕੇ ਫਿਰ ਮੈਂ ਕਿਹਾ ਬਾਕੀ ਬੈੜ ਸੂਈ ਹੈ, ਘਰੇ ਵੀ ਚਾਹੀਦਾ ਇੱਕ ਜਣਾ।
ਅੱਛਾ।
ਮਾਮੀ ਆਈ ਹੈ? ਸਤਿ ਸ਼੍ਰੀ ਅਕਾਲ ਮਾਮੀ।
ਹਾਂ,
ਸਤਿ ਸ੍ਰੀ ਅਕਾਲ, ਹੋਰ ਕਿਵੇਂ ਮਨਿੰਦਰ?
ਠੀਕ ਹੈ ਵਧੀਆ, ਤੁਸੀਂ ਦੱਸੋ ਜੀ।
ਹਾਂ ਠੀਕ ਹੈ, ਵਧੀਆ।
ਬਹਿ ਮਨਿੰਦਰ।
ਹੋਰ ਕਿਵੇਂ ਆ ਗਏ ਇੱਕੋ ਦਮ?
ਹੋਰ ਬਸ ਆਈ ਆ ਗਈ, ਮੇਰਾ ਮਨ ਕਰਿਆ ਮੈਂ ਆ ਗਈ।
ਚੱਲ ਵਧੀਆ ਹੋਇਆ, ਨਾਲੇ ਹਰਪ੍ਰੀਤ ਨੂੰ ਮਿਲ ਜੂਗੇ। ਇਹ ਬੁਸ ਬੁਸ ਜੇ ਕਰਦੀ ਸੀ।
ਹਾਂ, ਹੋਰ ਆਉਣਾ ਤਾਂ ਕਈ ਦਿਨਾਂ ਦਾ ਸੀ ਪੁੱਤ, ਫਿਰ ਉਹ ਬੈੜੀ ਸੂਣ ਵਾਲੀ ਸੀ, ਉਹਦਾ ਕਰਕੇ ਆਇਆ ਨਹੀਂ ਗਿਆ।
ਅੱਛਾ, ਚੱਲ ਮਾਰ ਜਾ ਕਰੋ ਗੇੜਾ, ਨਾਲੇ ਇਹਦਾ ਦਿਲ ਜਾ ਖੜ ਜਾਂਦਾ ਏ।
ਨਾ ਕੋਈ ਨਹੀਂ, ਆਉਣੀ ਆ ਹੁਣ, ਦੇਖ ਅੱਗੇ ਕਿਹੜਾ ਕਦੇ ਆਏ ਨਹੀਂ।
ਹਾਂਜੀ ਇਹ ਤਾਂ ਹੈ।
ਹਾਂ, ਸਾਰੇ ਵਧੀਆ, ਸਾਰੇ ਵਧੀਆ, ਠੀਕ ਠਾਕ ਵਧੀਆ।
ਹੋਰ ਕਿਵੇਂ, ਠੀਕ ਸੀ ਸਾਰੇ ਘਰੇ? ਮਾਮਾ ਕਿਵੇਂ ਸੀ? ਤੇ ਮਾਮੇ ਨੂੰ ਵੀ ਨਾਲ ਲਿਆਉਂਦੇ।
ਫਿਰ ਘਰੇ ਵੀ ਨਹੀਂ ਲੋਟ ਆਉਂਦਾ ਪੁੱਤ, ਖੇਤ ਦਿਹਾੜ ਗਏ, ਝੋਨੇ ਚ ਕੱਖ ਕੱਢੀ ਜਾਂਦੇ।
ਹਾਂ ਇਹ ਵੀ ਹੈ ਨਾ। ਚਲੋ
ਹੋਰ ਆਏ ਵੀ ਔਖਾ ਹੋ ਜਾਂਦਾ ਹੈ।
ਕੀ ਕਰੇ ਫਿਰ, ਸਰਦਾ ਹੀ ਨਹੀਂ ਕੰਮ ਨਾਲ।
ਹੋਰ ਇਕੱਲੇ ਕਹਿ ਰਹੇ ਨੇ ਭੈਣ ਜੀ, ਕੰਮਾਂ ਦੇ ਅਲਝਾਈ ਜ਼ਿਆਦੇ ਆ।
ਹਾਂ, ਕਈ ਦਿਨਾਂ ਦੀ ਮਾਂਜਾ
ਚੱਲ ਤੂੰ ਬੈਠ ਹਰਪ੍ਰੀਤ, ਮੈਂ ਚਾਹ ਬਣਾ ਕੇ ਲਿਆਉਣੀ ਮਾਮੀ ਵਾਸਤੇ।
ਮੈਂ ਲਿਆਂਦੀ ਆ।
ਨਾ ਤੂੰ ਗੱਲਾਂ ਮਾਰ, ਮਸਾਂ ਤਾਂ ਮਾਮੀ ਆਈ ਹੈ।
ਹੋਰ ਹੀ ਮਾਂਜਾ ਕਰੀ ਜਾਂਦੀ ਸੀ ਕਈ ਦਿਨਾਂ ਦੀ।
ਉਹ ਬਸ ਮੰਮੀ ਮੈਨੂੰ ਐਂ ਜੀ ਹੋਇਆ ਪਿਆ ਸੀ ਵੀ ਤੁਸੀਂ ਆਏ ਨਹੀਂ ਨਾ ਤਾਂ ਕਰਕੇ।
ਇਹ ਤਾਂ ਹੁਣ ਫਿਰ ਭੈਣ ਜੀ ਇਹਨੂੰ ਵੀ ਪਤਾ ਹੀ ਹੈ, ਨਿਆਣੀ ਤਾਂ ਹੈ ਨੀ ਗੀ ਹਨਾ, ਵੀ ਚੱਲ ਕੱਲੀ ਜਾਣੀ ਉਹ ਹੈਗੀ, ਗਾਹਾਂ ਦਿਹਾੜ ਕੇ ਧੂੜ ਕੇ ਹੁੰਦੇ, ਫਿਰ ਚਾਹ ਪਾਣੀ ਵੀ ਭੇਜਣਾ ਖੇਤ, ਤੇ ਹੁਣ ਜਵਾਕ ਦੀ ਪੜ੍ਹਾਈ ਦਾ ਕੰਮ।
ਉਹ ਤਾਂ ਠੀਕ ਹੈ ਭੈਣ ਜੀ, ਚੱਲ ਫਿਰ ਵੀ ਤੁਹਾਨੂੰ ਪਤਾ ਹੈ, ਨਿਆਣਾ ਹੋਵੇ ਸਿਆਣਾ ਹੋਵੇ, ਧੀਆਂ ਨੂੰ ਤਾਂ ਹੁੰਦਾ ਹੀ ਹੈ।
ਹਾਂ, ਨਹੀਂ ਹੁੰਦਾ ਤਾਂ ਹੈਗਾ, ਚਲੋ ਫਿਰ ਤਾਂ ਹੀ ਤਾਂ ਫਿਰ ਮੈਂ ਆਈ ਵਿੱਚ ਦੀ ਟਾਈਮ ਕੱਢ ਕੇ।
ਹਾਂ, ਚਲੋ
ਹਾਂ,
ਚਲ ਵਧੀਆ ਮੰਮੀ ਆ ਗਏ। ਇੱਕ ਦਿਨ ਕੀ ਹੁੰਦਾ ਸੀ, ਵੀਰੇ ਨੂੰ ਵੀ ਲੈ ਆਂਦੇ, ਛੁੱਟੀ ਮਾਰ ਲੈਂਦਾ, ਮੈਨੂੰ ਮਿਲ ਜਾਂਦਾ।
ਉਹ ਕੋਈ ਨਹੀਂ, ਫੇਰ ਆ ਜਾਊਗਾ।
ਐਂ ਕਰੀ,
ਠੀਕ।
ਹਾਂ,
ਹੁਣ ਤੂੰ ਮਿਲੇ ਹੀ ਜਾ ਕੇ ਉੱਥੇ, ਨਾਲੇ 4 ਦਿਨ ਲਾ ਆਈ।
ਆਹੋ ਐਂ ਕਰ ਲਈ।
ਹਾਂ,
ਹਾਂਜੀ ਮੰਮੀ, ਇਹ ਤਾਂ ਵਧੀਆ ਨਾ, ਮੈਂ ਮਿਲ ਆਉਂਗੀ।
ਹੋਰ ਨਾਲੇ ਤੇਰਾ ਬਾਪੂ ਹੋਊਗਾ, ਚੱਲ 4 ਦਿਨ ਉੱਥੇ ਲਾ ਆਈ ਹੁਣ ਤੇ ਰੱਖੜੀ ਬੰਨੇ।
ਹਾਂ, ਨਾਲੇ ਬਾਪੂ। ਠੀਕ ਹੈ ਮੰਮੀ। ਹੋਰ ਦੱਸੋ ਕੀ ਹੋ ਗਿਆ ਮੰਮੀ, ਚੁੱਪ ਜਿਹੇ ਬੈਠੇ ਹੋ?
ਨਾ ਨਾ, ਉਹੀ ਬੈਠੀ ਮੈਂ ਤਾਂ ਚੁੱਪ।
ਕਿ ਕੁਛ ਦੁਖਦਾ ਤੁਹਾਡਾ?
ਨਾ ਭੈਣ ਜੀ, ਨਾ ਨਾ, ਕਾਹਨੂੰ, ਬਸ ਗੱਲਬਾਤ ਤੁਹਾਡੀਆਂ ਸੁਣੀ ਜਾਨੀ ਆ।
ਫਿਰ ਕੋਈ ਗੱਲਬਾਤ ਸੁਣਾਓ। ਹਾਂ
ਹੋਰ ਭੂਆ ਉਹਦੇ ਮੰਮੀ ਕੋਲ ਜਾਏ ਸੀ ਮੰਮੀ?
ਹਾਂ, ਤੇਰਾ ਮਾਮਾ ਜਾ ਆਇਆ ਸੀਗਾ।
ਅੱਛਾ ਅੱਛਾ, ਜਾਏ ਸੀ, ਚਲ ਵਧੀਆ ਕੀਤਾ ਹਨਾ।
ਹਾਂ, ਕਈ ਦਿਨ ਹੋ ਗਏ। ਹਾਂ ਹਾਂ, ਜਾ ਆਇਆ ਸੀ।
ਤੁਸੀਂ ਬਾਬਾ ਲੇਟ ਜੇ ਹੋ ਗਏ।
ਫਿਰ ਮੈਂ ਤੈਨੂੰ ਦੱਸਿਆ ਨੀ, ਘਰੇ ਇੱਕ ਤਾਂ ਕੰਮ ਦਾ ਹੀ ਜ਼ਿਆਦੇ ਹੋਇਆ ਉੱਤੋਂ
ਨਾਲੇ ਘਰੇ ਮਾਮਾ ਸੀ ਤਾਂ ਸੀ, ਤੁਸੀਂ ਆ ਜਾਂਦੇ।
ਝੋਨੇ ਦੀ ਖਿੱਚ ਵਾਲੀ ਹੋਈ ਪਈ ਹੈ ਮਨਿੰਦਰ।
ਅੱਛਾ।
ਹਾਂ, ਕੱਖਾਂ ਕੁੱਖਾਂ ਜਿਹਾਂ ਦਾ ਬਾਹਲਾ ਕੰਮ ਵਧਿਆ ਪਿਆ ਹੈਗਾ। ਫਿਰ ਇੱਕ ਜਦੋਂ ਕੋਈ ਪਸ਼ੂਆਂ ਦਾ ਨਹੀਂ ਘਰੇ ਸਾਂਭ ਸੰਭਾਈ ਦਾ, ਮੁੰਡਾ ਸਕੂਲ ਵਗ ਜਾਂਦਾ ਹਨਾ, ਘਰੇ ਵੀ ਚਾਹੀਦਾ ਇੱਕ ਜਾਣਾ ਫਿਰ।
ਹਾਂਜੀ ਇਹ ਵੀ ਆ।
ਹਾਂ,
ਚਲੋ ਚਾਹ ਬਣੀ ਜਾਂਦੀ, ਅੰਦਰ ਹੀ ਬਿਠਾ ਲੈਂਦੇ ਮੈਂ ਕਹਿੰਦੀ ਸੀ। ਹੈ
ਹਾਂ, ਬਸ ਇੱਥੇ ਹੀ ਬੈਠ ਕੇ ਮੈਂ ਵੀ ਹੁਣੀ ਅੰਦਰੋਂ ਆਈ ਹਾਂ, ਮੈਨੂੰ ਵੀ ਨਹੀਂ ਸੀ ਪਤਾ।
ਆ ਜਾ ਮੰਮੀ,
ਹਰਪ੍ਰੀਤ ਅੰਦਰ ਲੈ ਜਾ ਮਾਮੀ ਨੂੰ।
ਹਾਂ,
ਆ ਜਾ ਮੰਮੀ ਅੰਦਰ।
ਵਗ ਜਾ ਮੰਮੀ।
ਚੱਲ ਆ ਜਾ,
ਆ ਚੱਕ ਲੈ ਹਰਪ੍ਰੀਤ ਲਿਫਾਫਾ ਲੈ ਚੱਲ।
ਆ ਲੈ ਜਾ।
ਇਹਨੂੰ ਕੀ ਹੋਇਆ ਸੀ ਮੰਮੀ ਲਿਆਉਣ ਨੂੰ? ਤੁਸੀਂ ਆ ਗਏ ਇਹੀ ਬਹੁਤ ਹੈ।
ਵਧੀਆ ਹੋਇਆ ਮੰਮੀ ਆ ਗਈ ਮਾਮੀ, ਮੇਰੀ ਮਾਂ ਨੇ ਸਮਝਾਇਆ ਸੀ ਮੈਨੂੰ ਲੱਗਦਾ।
ਆਹੋ, ਉਸੇ ਨੇ ਕਿਹਾ ਤਾਂ ਹੀ ਆਈ ਹੈ। ਤੇ ਨਾਲੇ ਦੇਖ ਲੈ ਕਿਵੇਂ ਮੱਚੀ ਬੈਠੀ ਹੈ, ਹਨਾ?
ਹੂੰ। ਚਲ ਕੋਈ ਨਾ, ਮੱਚੇ ਕਿ ਮਰਜ਼ੀ ਕਰੇ, ਇੱਕ ਵਾਰੀ ਆ ਗਈ ਨਾ ਹਰਪ੍ਰੀਤ ਖੁਸ਼ ਹੋ ਜੂ ਇੰਨੇ ਨਾਲ।
ਹੂੰ। ਚੱਲ ਹੋਰ, ਇਹਦਾ ਮਨ ਕਿਵੇਂ ਉਦਾਸ ਜਿਹਾ ਹੋਇਆ ਪਿਆ ਸੀ।
ਹੂੰ।
ਨਾਲੇ ਜਦੋਂ ਮੈਂ ਕਹਤਾ ਨਾ ਵੀ ਚੱਲ 4 ਦਿਨ ਲਾਈ ਰੱਖੜੀ ਬੰਨੀ, ਮੂੰਹ ਚੋਂ ਬੋਲ ਹੀ ਨਹੀਂ ਕੱਢਿਆ।
ਹੂੰ। ਚਲੋ ਜਦੋਂ ਰੱਖੜੀ ਆਊਗੀ ਉਦੋਂ ਦੇਖਿਓ ਕੀ ਬਣੂ ਕੀ ਨਹੀਂ ਬਣਦਾ।
ਹਾਂ, ਚੱਲ ਆ ਜਾ, ਚਾਹ ਦੀ ਘੁੱਟ ਪਿਆ ਦੇ।
ਹਾਂ, ਰੱਖੀ ਹੋਈ ਚਾਹ।
ਆ ਕੀ ਲਿਆਂਦਾ ਮੰਮੀ?
ਇਹ ਤਾਂ ਇੱਕ ਤਾਂ ਤੇਰਾ ਸੂਟ ਹੈ ਸਲਾਰੇ ਵਾਲਾ ਤੇ ਵਿੱਚ ਬਿਸਕੁਟ ਹੈ।
ਅੱਛਾ। ਮੰਮੀ, ਇਹਨਾਂ ਨੂੰ ਕੀ ਹੋਇਆ ਸੀਗਾ? ਖਾਲੀ ਹੱਥ ਆ ਜਾਂਦੇ, ਇਹੀ ਬਹੁਤ ਸੀ ਮੈਨੂੰ ਤਾਂ।
ਨਾ ਫਿਰ ਜੇ ਨਹੀਂ ਲਿਆਈ ਸੀ ਫਿਰ ਟਿਕਣ ਵੀ ਦਿੰਦੇ ਹੋ ਤੁਸੀਂ ਭੂਆ ਭਤੀਜੀ।
ਟਿਕਣ ਨੂੰ ਮੰਮੀ ਕੀ ਕਰਤਾ?
ਤੂੰ ਤੇਰੀ ਭੂਆ ਨੂੰ ਦੱਸਿਆ ਵੀ ਮੇਰੇ ਆਈ ਤੀ, ਮੇਰੀ ਮੰਮੀ ਆਈ ਨੀ ਗੀ, ਤੇ ਫਿਰ ਤੇਰੀ ਭੂਆ ਨੇ ਤੇਰੇ ਪਿਓ ਨੂੰ ਫੋਨ ਕਰਿਆ, ਫਿਰ ਉਹਨੇ ਮੇਰੀ ਕਲਾਸ ਲਾਈ ਗਾ।
ਨਹੀਂ ਨਹੀਂ ਮੰਮੀ, ਭੂਆ ਨੂੰ ਮੈਂ ਨਹੀਂ ਫੋਨ ਕੀਤਾ, ਉਹ ਤਾਂ ਮਨਿੰਦਰ ਦੀਦੀ ਨੇ ਕੀਤਾ ਹੋਊਗਾ ਕਿ ਵੈਸੇ ਪੁੱਛ ਲਿਆ ਹੋਊਗਾ ਭੂਆ ਨੇ ਵੀ ਆ ਗਈ ਮੰਮੀ ਕਿ ਨਹੀਂ।
ਮਨਿੰਦਰ ਨੇ ਵੀ ਫੇਰ ਫੋਨ ਕੀਤਾ, ਜੇ ਤੂੰ ਬੂਕਦੀ ਐ, ਤੂੰ ਕਾਹਦੇ ਵਾਸਤੇ ਬੂਕਦੀ ਐ ਇੱਥੇ?
ਮੰਮੀ, ਆ ਤਾਂ ਤੁਹਾਡੀ ਯਾਦ ਆ ਗਈ ਸੀ ਤਾਂ ਕਰਕੇ।
ਆ ਗਈ ਸੀ ਤੈਨੂੰ ਯਾਦ। ਹੁਣ ਤੂੰ ਆਪਦਾ ਮਨ ਬਣਾ ਲੈ, ਜੇ ਤਾਂ ਆਹੀ ਕੁਛ ਕਰਨਾ ਤੁਸੀਂ ਭੂਆ ਭਤੀਜੀ ਨੇ, ਠੀਕ ਹੈ, ਮੈਂ ਨਿਬੇੜ ਦੂੰ ਬਾਈ, ਮੈਂ ਵਗ ਜੂ ਆਪਦੇ ਮੁੰਡੇ ਨੂੰ ਲੈ ਕੇ। ਕਿਉਂ ਬਾਹਣ ਦੀ ਮੈਂ ਅੱਧੇ ਦੀ ਹੱਕਦਾਰ, ਅੱਧਾ ਮੈਂ ਆਪਦਾ ਹਿੱਸਾ ਲੈ ਜੂ, ਮੈਂ ਆਪਦੇ ਬੱਚੇ ਨੂੰ ਆਪਦੇ ਪੇਕੀ ਬਹਿ ਕੇ ਪੜਾਵਾਂ, ਭਾਵੇਂ ਸ਼ਹਿਰ 'ਚ ਬਹਿ ਕੇ ਪੜਾਵਾਂ, ਆਪੇ ਉਹਨੂੰ ਰੋਟੀ ਦਿਓ ਨਾ ਦਿਓ, ਚਾਹੇ ਤੂੰ ਰੋਟੀ ਦੇ ਚਾਹੇ ਤੇਰੀ ਭੂਆ ਰੋਟੀ ਦੇ ਤੇਰੇ ਕੋਲ।
ਮੰਮੀ, ਤੁਸੀਂ ਇਹੋ ਜਿਹੀ ਕਿਉਂ ਗੱਲਾਂ ਕਰੀ ਜਾਂਦੇ ਹੋ ਅੱਡ ਹੋਣ ਦੀਆਂ?
ਨਹੀਂ ਫਿਰ ਮੇਰੇ ਤੇ ਤੁਸੀਂ ਰੋਜ਼ ਮੈਨੂੰ ਗਾਲਾਂ ਦਵਾ ਦਿੰਦੇ ਹੋ, ਕਿਉਂ? ਮੈਂ ਇਨਸਾਨ ਨਹੀਂ ਜੱਗ ਤੇ? ਤੁਸੀਂ ਉਹ ਫੋਨ ਕਰ ਦਿੰਦੀ, ਤੂੰ ਉਹਨੂੰ ਫੋਨ ਕਰ ਦਿੰਦੀ, ਉਹ ਉਹਨੂੰ ਕਰ ਦਿੰਦੀ ਹੈ ਗਾਲਾਂ ਫੋਨ, ਉਹ ਮੁੜ ਕੇ ਮੈਨੂੰ ਲੜਦਾ ਹੈਗਾ।
ਨਹੀਂ ਨਹੀਂ ਮੰਮੀ, ਭੂਆ ਕੋਲ ਕੋਈ ਗੱਲ ਨਹੀਂ ਕਰਦੀ ਮੈਂ, ਪਰ ਤੁਸੀਂ ਮੇਰੇ ਡੈਡੀ ਨੂੰ ਛੱਡ ਕੇ ਨਾ ਜਾਈਓ, ਤੁਹਾਡੇ ਬਿਨਾਂ ਕੌਣ ਆ ਮੇਰੇ ਡੈਡੀ ਦਾ?
ਤੂੰ ਹੈ ਤਾਂ ਹੈਗੀ
ਮੈਂ ਤਾਂ ਮੰਮੀ ਆਪਦੇ ਘਰੇ ਆ।
ਘਰੇ ਆ, ਫਿਰ ਤੂੰ ਆਪਦੇ ਘਰੇ ਟਿਕਦੀ ਕਿਉਂ ਨਹੀਂ? ਫਿਰ ਕਾਹਤੋਂ ਤੂੰ ਮੇਰੀ ਰੋਟੀ ਸੂਲੀ ਤੇ ਕਰਦੀ ਹੁੰਦੀ ਹੈ?
ਮੰਮੀ, ਪਤਾ ਕੀ ਹੈ, ਤੁਸੀਂ ਮੈਨੂੰ ਕੁਛ ਨਾ ਦੇ ਕੇ ਜਾਓ, ਬਸ ਇੱਕ ਮੈਨੂੰ ਪਿਆਰ ਨਾਲ ਬੁਲਾ ਲਿਆ ਕਰ ਤੇ ਮੇਰੇ ਕੋਲ ਆ ਜਾਇਆ ਕਰ, ਮੈਨੂੰ ਇੰਨਾ ਹੀ ਬਹੁਤ ਹੈ।
ਤੂੰ ਹੈ ਹੀ ਨਹੀਂ ਪਿਆਰ ਨਾਲ ਬੁਲਾਉਣ ਦੇ ਲਾਇਕ।
ਕਿਉਂ ਮੰਮੀ?
ਤੂੰ ਫਿਰ ਜਦੋਂ ਬਹਿਬਤਾ ਕਰਦੀ ਹੈ ਕਿ ਮੈਂ ਇਕੱਲੀ ਪਿਆਰ ਨਾਲ ਬੁਲਾ ਕੇ ਤੈਨੂੰ ਕੀ ਕਰ, ਤੂੰ ਬਹਿਬਤਾ ਬਹੁਤ ਕਰਦੀ ਹੈ। ਤੁਸੀਂ ਪਤਾ ਇੱਥੇ ਤਾਂ ਮੈਂ ਤੈਨੂੰ ਤੇਰੇ ਨਾਲ ਪਿਆਰ ਨਾਲ ਗੱਲ ਕਰ ਲੈਣੀ ਹੈ, ਹੁਣ ਤੂੰ ਹਰ ਇੱਕ ਗੱਲ ਤੇਰੀ ਭੂਆ ਨੂੰ ਚੋਏਗੀ, ਫਿਰ ਉਹ ਤੇਰੇ ਪਿਓ ਨੂੰ ਚੋਊਗੀ ਹਰੇਕ ਗੱਲ, ਫਿਰ ਉਹ ਮੇਰੇ ਨਾਲ ਲੜੂਗੀ ਵੀ ਤੁਸੀਂ ਉਹਨੂੰ ਕਾਹਤੋਂ ਹਰ ਇੱਕ ਗੱਲ ਦੱਸਦੇ ਹੋ ਨੂੰ।
ਮੰਮੀ, ਮੈਂ ਕੋਈ ਗੱਲ ਨਹੀਂ ਕਰਦੀ ਭੂਆ ਕੋਲ ਅੱਗੇ ਤੋਂ, ਪਰ ਤੁਸੀਂ ਆਏ ਨਾ ਕਰੋ ਮੇਰੇ ਨਾਲ, ਮੈਂ ਵੀ ਤੁਹਾਡੀ ਧੀ ਆ, ਤੁਸੀਂ ਆਏ ਕਿਉਂ ਕਰਦੇ ਹੋ ਮੇਰੇ ਨਾਲ?
ਫਿਰ ਜੇ ਧੀ ਹੈ ਤਾਂ ਤੇਰਾ ਸਾਰਾ ਫਰਜ਼ ਨਿਭਾਤਾ, ਠੀਕ ਹੈ, ਤੈਨੂੰ ਤੇਰੇ ਘਰੇ ਵੜਦੀ ਕਰਤਾ, ਵਿਆਹ ਦੀ ਵਰਤੀ ਸਭ ਕੁਝ ਤੈਨੂੰ ਦੇ ਕੇ ਵਿਆਹੀ ਹੈ। ਆਏਂ ਤਾਂ ਹੈ ਨਹੀਂ ਵੀ ਤੈਨੂੰ ਅਸੀਂ ਕੱਲਾ ਹੀ ਕਹਤਾ ਵੀ ਲੈ ਪਈ ਲੈ ਜਾਓ ਚੁੰਨੀ ਚੜਾ ਕੇ।
ਜੇ ਮੰਮੀ ਮੇਰਾ ਵਿਆਹ ਕਰਤਾ ਫਿਰ ਇਹਦਾ ਮਤਲਬ ਮੇਰਾ ਪੇਕਾ ਘਰ ਹੈ ਨਹੀਂ, ਮੈਂ ਆ ਨਹੀਂ ਸਕਦੀ ਉੱਥੇ?
ਆ ਜਾ, ਪਰ ਵਹਿਬਤਾ ਨਾ ਕਰ। ਜੇ ਆਉਣਾ ਨਰਵਾਈ ਨਾ ਆ, ਨਰਵਾਈ ਨਾ ਮੋੜ। ਜਿਹੋ ਜਿਹੀ ਚੀਜ਼ ਮੈਂ ਦੇਊਂਗੀ ਉਹੋ ਜਿਹੀ ਤੈਨੂੰ ਆਏਂ ਮੰਨ ਕੇ ਲਿਆਉਣੀ ਪਊਗੀ ਵੀ ਹਾਂ ਮੇਰੀ ਮਾਂ ਨੇ ਮੈਨੂੰ ਬਾਹਲਾ ਕੁਛ ਦੇ ਦਿੱਤਾ।
ਮੰਮੀ, ਮੈਨੂੰ ਚੀਜ਼ਾਂ ਨਾਲ ਮੋਹ ਨਹੀਂ ਹੈਗਾ, ਮੈਨੂੰ ਤੁਹਾਡੇ ਨਾਲ ਹੈ। ਮੈਨੂੰ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰ ਲੂੰਗੀ, ਪਰ ਮੇਰੇ ਨਾਲ ਟੁੱਟੋ ਨਾ।
ਨਹੀਂ, ਜਮਾਂ ਹੀ ਟੁੱਟਦੀ। ਫਿਰ ਤੇਰੀ ਭੂਆ ਕਹਿ ਦਿੰਦੀ ਇੰਨੇ ਵਾਲਾ ਸੂਟ ਨਾ ਦਿੱਤਾ ਉਹਨੂੰ, ਇੰਨੇ ਵਾਲਾ ਸੂਟ ਨਾ ਦਿੱਤਾ, ਫਿਰ ਮੇਰੇ 'ਚ ਏਡੀਆਂ ਹੈ ਨਹੀਂ ਪਹੁੰਚ। ਮੈਥੋਂ ਚੋਰ ਨੂੰ ਤੇਰਾ ਪਿਓ ਤੇਰੇ ਖਾਤਿਆਂ 'ਚ ਪੈਸੇ ਪਾ ਦਿੰਦਾ ਵੀ ਆਹ ਲੈ, ਆਹ ਲੈ ਲਈ, ਆਹ ਲੈ ਲਈ, ਆਹ ਲੈ ਲਈ। ਫਿਰ ਜਾਂ ਤਾਂ ਉਹ ਤੋਂ ਖਾਤਿਆਂ 'ਚ ਪੈਸੇ ਪਵਾ ਲਾ ਜਾਂ ਮੈਥੋਂ ਚੀਜ਼ਾਂ ਮੰਗ ਲੈ, ਇੱਕ ਕੰਮ ਕਰ ਲੈ।
ਮੰਮੀ, ਨਾ ਮੈਨੂੰ ਪੈਸੇ ਚਾਹੀਦੇ, ਨਾ ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ, ਮੈਨੂੰ ਤਾਂ ਤੁਸੀਂ ਚਾਹੀਦੇ ਦੋਨੇ।
ਬਸ ਕੋਈ ਨਹੀਂ, ਜੇ ਅਸੀਂ ਚਾਹੀਦੇ ਆ, ਜੇ ਤਾਂ ਮੇਰੇ ਮੁਤਾਬਕ ਚੱਲੇਗੀ ਫਿਰ ਤਾਂ ਮੈਂ ਰਹੂੰਗੀ, ਨਹੀਂ ਪਈ ਮੈਂ ਤਾਂ ਜਾਊਂਗੀ ਛੱਡ ਕੇ।
ਨਹੀਂ ਮੰਮੀ, ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਹੀ ਕਰੂੰਗੀ, ਦੱਸੋ ਕਿਵੇਂ ਕਰਨਾ।
ਬਸ ਇੱਕ ਤਾਂ ਤੇਰੀ ਭੂਆ ਨਾਲ ਗੱਲ ਨਹੀਂ ਕਰਨੀ, ਬਾਤ ਘੱਟ ਨਹੀਂ ਕਰਨੀ ਕੋਈ ਵੀ ਗੱਲ, ਹਰੇਕ ਗੱਲ ਕੋਈ ਤੂੰ ਮਨਿੰਦਰ ਨੂੰ ਗੱਲ ਨਹੀਂ ਦੱਸਣੀ। ਆਹ ਰੋਣ ਪਿੱਟਣ ਜਾਂ ਮਨਿੰਦਰ ਮੂਹਰੇ ਕਰਨਾ ਨਹੀਂ। ਜੇ ਤੂੰ ਮਨਿੰਦਰ ਮੂਹਰੇ ਰੋਨੀ ਹੈ ਫਿਰ ਉਹ ਆਪਦੀ ਮੰਮੀ ਦੱਸਦੀ।
ਨਹੀਂ ਮੰਮੀ, ਮੈਂ ਰੋਂਦੀ ਨਹੀਂ, ਦੀਦੀ ਆਪ ਹੀ ਸਮਝ ਜਾਂਦੀ ਹੈ ਮੇਰੇ ਮੂੰਹ ਤੋਂ, ਮੈਂ ਕੋਈ ਗੱਲ ਨਹੀਂ ਕਰਦੀ ਉਹਨਾਂ ਕੋਲ।
ਸਮਝ ਜਾਂਦੀ, ਫਿਰ ਉਹਨਾਂ ਨਾਲ ਹੀ ਵਰਤ ਲੈ, ਤੇਰੀ ਭੂਆ ਨਾਲ ਵਰਤ ਲੈ।
ਮੰਮੀ, ਆਈ ਕਾਹਤੋਂ ਕਰੀ ਜਾਂਦੇ ਹੋ ਤੁਸੀਂ?
ਨਾ ਫਿਰ ਮੈਨੂੰ ਪਤਾ ਮੈਂ ਕਿੱਡੀ ਪਰੇਸ਼ਾਨ ਹੋਈ ਹਾਂ, ਮੈਨੂੰ ਕਿੰਨਾ ਕੁਛ ਕਰਿਆ ਤੇਰੇ ਪਿਓ ਨੇ, ਮੇਰੇ ਨਾਲ ਲੜਿਆ, ਨਾਲੇ ਘਰੇ ਬੈੜੀ ਸੂਈ ਹੈ, ਮੈਂ ਬੈੜੀ ਸਾਂਭੀ, ਨਾਲੇ ਮੈਂ ਭੱਜ ਕੇ ਤੇਰੇ ਕੋਲੇ ਆਈ ਹਾਂ।
ਨਹੀਂ, ਡੈਡੀ ਨੇ ਕੀ ਕੀਤਾ? ਕੋਈ ਨੀ, ਮੈਂ ਡੈਡੀ ਨਾਲ ਗੱਲ ਕਰੂੰਗੀ ਵੀ ਮੰਮੀ।
ਆ ਕਿ ਤੂੰ ਕੁੜੀ ਕੋਲੇ ਗਈ ਨਹੀਂ, ਜੇ ਕੀ ਹੋ ਗਿਆ ਮੈਥੋਂ 5-7 ਦਿਨ ਲੇਟ ਆਇਆ ਗਿਆ ਗਾ, ਫਿਰ ਕਿੱਡੀ ਖਾਸ ਗੱਲ ਆ, ਹਜੇ ਕਿ ਸੌਣ ਟੱਪਿਆ ਜਾਂਦਾ ਸੀ।
ਉਹ ਨਹੀਂ ਮੰਮੀ, ਮੈਂ ਤੁਹਾਨੂੰ ਫੋਨ ਵੀ ਕਰੇਗੀ, ਤੁਸੀਂ ਫੋਨ ਵੀ ਨਹੀਂ ਚੱਕਿਆ ਮੇਰਾ।
ਫੋਨ ਮੇਰਾ ਨਹੀਂ ਪਤਾ ਲੱਗਿਆ ਮੈਨੂੰ ਫੋਨ ਦਾ, ਹੁਣ ਮੈਂ ਬੈੜੀ ਕੋਲੇ ਬੈਠੀ, ਫੋਨ ਮੇਰਾ ਕਮਰੇ 'ਚ ਆਂਦਾ।
ਮੰਮੀ, ਜਿੱਦਾਂ ਦਾ ਤੁਸੀਂ ਮੈਨੂੰ ਵਿਆਹਿਆ ਕੋਈ ਨਹੀਂ ਆ ਕੇ ਖੜਾ ਮੇਰੇ ਕੋਲ। ਚਲ ਵੀਰਾ ਤਾਂ ਛੋਟਾ ਹਜੇ ਨਹੀਂ ਆ ਸਕਦਾ, ਤੁਸੀਂ ਆ ਸਕਦੇ ਹੋ, ਬਾਪੂ ਤਾਂ ਆ ਸਕਦਾ।
ਬਾਪੂ ਨੂੰ ਫੋਨ ਕਰ ਲਿਆ ਕਰ, ਬਾਪੂ ਨੂੰ ਸੱਦ ਲਿਆ ਕਰ, ਪਰ ਮੈਨੂੰ ਨਾ ਪਰੇਸ਼ਾਨ ਕਰਿਆ ਕਰ, ਨਾ ਮੇਰੇ ਪੁੱਤ ਨੂੰ ਪਰੇਸ਼ਾਨ ਕਰਿਆ ਕਰ।
ਬਾਪੂ ਨਾਲ ਦੇਖੀ, ਜਿਹੜੀ ਗੱਲ ਤੁਹਾਡੇ ਨਾਲ ਕਰਨੀ ਉਹ ਮੈਂ ਬਾਪੂ ਨਾਲ ਕਿਵੇਂ ਕਰ ਲੂੰ ਦੁੱਖ ਸੁੱਖ ਸਾਂਝਾ?
ਉਹ ਤਾਂ ਹੁਣ ਤੂੰ ਸੋਚ ਵੀ ਬਾਪੂ ਨਾਲ ਦੁੱਖ ਸੁੱਖ ਕਰਨਾ ਕਿ ਮੇਰੇ ਨਾਲ ਕਰਨਾ। ਜੇ ਮੇਰੇ ਨਾਲ ਦੁੱਖ ਸੁੱਖ ਸਾਂਝਾ ਕਰਨਾ, ਮੇਰੇ ਮੁਤਾਬਕ ਹੀ ਚੱਲ ਪਾ।
ਮੰਮੀ, ਮੈਂ ਤੁਹਾਡੇ ਨਾਲ ਕਰਨਾ, ਦੱਸੋ ਕਿਵੇਂ ਕਰਨਾ?
ਬਸ ਠੀਕ ਹੈ, ਤੂੰ ਹਰੇਕ ਗੱਲ ਇਹਨਾਂ ਨੂੰ ਦੱਸਣੀ ਨਹੀਂ ਮਾਵਾਂ ਧੀਆਂ ਨੂੰ। ਜਿਹੜੀ ਆਪਣੇ 'ਚ ਗੱਲ ਹੈ ਹੁਣ ਇਹ ਆਪਣੇ 'ਚ ਹੀ ਰਹੇ।
ਠੀਕ ਹੈ ਮੰਮੀ।
ਤੇ ਜੇ ਇਦੋਂ ਬਾਅਦ ਕੋਈ ਇਹੋ ਜਿਹਾ ਮੌਕਾ ਦਿੱਤਾ ਤੁਸੀਂ, ਬਸ ਮੈਂ ਫਿਰ ਇਹ ਉਹ ਕਰਦੀ ਹਾਂ, ਮੈਂ ਉੱਦੀ ਵਗ ਜੂੰ ਚੱਕ ਕੇ ਚੂੜੀ।
ਨਹੀਂ ਨਹੀਂ ਮੰਮੀ, ਤੁਸੀਂ ਕਿਤੇ ਨਹੀਂ ਜਾਣਾ।
ਬਸ ਹੁਣ ਤੂੰ ਦੇਖ ਲੈ ਵੀ ਤੂੰ ਆਪਦਾ ਘਰ ਦਾ ਜਿੰਦਾ ਖੁੱਲਾ ਰੱਖਣਾ ਕਿ ਜਿੰਦਾ ਲਵਾਉਣਾ।
ਨਹੀਂ ਮੰਮੀ, ਮੇਰੇ ਘਰ ਦਾ ਜਿੰਦਾ ਖੁੱਲ੍ਹਾ ਹੀ ਰੱਖਣਾ ਮੈਂ।
ਬਸ ਫਿਰ ਜੇ ਤੂੰ ਜਿੰਦਾ ਖੁੱਲਾ ਰੱਖਣਾ ਹੈ, ਤਾਂ ਤੂੰ ਕੋਈ ਵੀ ਗੱਲ ਇਹਨਾਂ ਕੋਲ ਕਰਨੀ ਨਹੀਂ, ਨਾ ਮਨਿੰਦਰ ਕੋਲੇ ਨਾ ਤੇਰੀ ਭੂਆ ਕੋਲ।
ਠੀਕ ਹੈ ਮੰਮੀ, ਨਹੀਂ ਕਰਦੀ ਅੱਗੇ ਤੋਂ।
ਹਾਂ ਹਾਂ, ਤੇ ਹੁਣ ਆ ਤੇਰਾ ਸਮਾਨ ਆ ਗਿਆ, ਇਹ ਆਪਦਾ ਰੱਖ ਲੈ।
ਠੀਕ ਹੈ।
ਤੇ ਆ ਜੀ, ਕੋਈ ਗੱਲ ਨਹੀਂ, ਰੱਖੜੀ ਬੰਨੇ ਜੇ ਮੇਰੇ ਮੁਤਾਬਕ ਚੱਲੇਗੀ ਫੇਰ ਭਾਵੇਂ ਮੈਂ ਤੈਨੂੰ 100 ਰੁਪਏ ਦੇ ਕੇ ਤੋਰਾਂ, ਭਾਵੇਂ ਮੈਂ ਤੈਨੂੰ ਉੱਥੋਂ 50 ਦੇ ਕੇ ਤੋਰਾਂ। ਇੱਥੇ ਤੂੰ ਇਹ ਨਹੀਂ ਇਹਨਾਂ ਨੂੰ ਅਹਿਸਾਸ ਕਰਨਾ ਵੀ ਮੈਨੂੰ ਮੇਰੀ ਮਾਂ ਨੇ 50 ਦਿੱਤੇ ਜਾਂ 100 ਦਿੱਤਾ ਜਾਂ 500 ਦਿੱਤਾ।
ਠੀਕ ਹੈ ਮੰਮੀ।
ਮੈਂ ਆਪਦੀ ਲੋੜ ਅਨੁਸਾਰ ਚੀਜ਼ ਦੇਊਂਗੀ ਤੈਨੂੰ। ਚੱਲ ਠੀਕ ਹੈ ਫਿਰ।
ਹੁਣ ਕੀ ਕਰਾਂ? ਮੰਮੀ ਤਾਂ ਹੋਰ ਇੱਕ ਗੱਲ ਕਹਿ ਗਈ, ਜੇ ਭੂਆ ਨੂੰ ਦੱਸਦੀ ਆ ਤਾਂ ਪੰਗਾ। ਦੀਦੀ ਤਾਂ ਮੇਰੇ ਮੂੰਹ ਤੇ ਸਮਝ ਜੂਗੀ ਗੱਲ, ਉਹਨਾਂ ਨੂੰ ਕਿਵੇਂ ਟਾਲੂੰਗੀ? ਚਲ ਭੂਆ ਤਾਂ ਆਪਦੇ ਪਿੰਡ ਹੈ, ਉਹਨਾਂ ਨੂੰ ਤਾਂ ਨਹੀਂ ਪਤਾ ਲੱਗਦਾ। ਮੈਂ ਨਹੀਂ ਚਾਹੁੰਦੀ ਮੇਰੇ ਪਿੱਛੇ ਮੇਰੇ ਪਿਓ ਦਾ ਘਰ ਖਰਾਬ ਹੋਵੇ। ਜਿਵੇਂ ਮੰਮੀ ਕਹੂਗੀ, ਮੈਂ ਉਵੇਂ ਹੀ ਕਰੂੰਗੀ।